ਚੰਗਾ ਫਫੜ ਜੀ ਸਸਿਕਾ ਚੱਲਿਆ ਥੋੜੀ ਹੈ ਸੋਫਾ ਚੈੱਕ ਕਰ ਰਹੇ ਹੈ ਬੈੱਡ ਤੇ ਸੋਫੇ ਬਦਿਆ ਦਿੱਤੇ ਹਾਂ ਪਰ ਜਾਇਆ ਗਿਆ ਜਾਦੇ ਰਿਹਾ ਨਾ ਜੀ ਛੇਤੀਓ ਖਰਾਬ ਹੋ ਜਾਣਗੇ ਤੁਹਾਡੇ ਕਿਹੜਾ ਕੋਈ ਆਂਦਾ ਹੈ ਅੱਛਾ ਹੂੰ ਵੈਸੇ ਆ ਤੁਹਾਡੀ ਗੱਡੀ ਦੀ ਛੱਤ ਖੁੱਲਦੀ ਐ ਸਾਡੇ ਵਾਲੀ ਤਾਂ ਸਾਰੀ ਖੁੱਲੀ ਪਈ ਆ ਹਾਂ ਮਤਲਬ ਨਹੀਂ ਮਤ ਡੈਡੀ ਦੇ ਕਹਿੰਦਾ ਮਤਲਬ ਐ ਵੀ ਉਹ ਡਿੱਗੀ ਵੀ ਖੁੱਲਦੀ ਐ ਤਾਕੀਆਂ ਵੀ ਖੁੱਲਦੀਆਂ ਬੋਨਟ ਵੀ ਖੁੱਲਦਾ ਉਹ ਬਸ ਉਹ ਕੱਲੀ ਛੱਤ ਨਹੀਂ ਖੁੱਲਦੀ ਹੂੰ ਫੁੱਫੜ ਜੀ ਕਾਦੀ ਕਾਲੀ ਐ ਅਗਲੀ ਵਾਰੀ ਆਉਂਗੇ ਤੁਸੀਂ ਦੇਖ ਲਿਓ ਹੁਣ ਆਏ ਤਾਂ ਹੋਇਆ ਗੱਡੀ ਤਾਂ ਦੇਖ ਕੇ ਜਾਵਾਂਗੇ ਪੁੱਤ ਅਗਲੇ ਦਾ ਨਹੀਂ ਪਤਾ ਨਾ ਵੀ ਕਦੋਂ ਵਾਪਸ ਆਉਣਗੇ ਓਏ ਇਤੋਂ ਚੰਗਾ ਤਾਂ ਮੈਂ ਗਵੰਡੀਆਂ ਦਾ ਫੁੱਫੜ ਹੁੰਦਾ ਕਟੋ ਕਟ ਅੱਜ ਨਵੀਂ ਗੱਡੀ ਦਾ ਝੂਟਾ ਤਾਂ ਮਿਲ ਜਾਂਦਾ ਮੈਨੂੰ ਬੇਟੇ ਸਕੂਟਰ ਦੀ ਚਾਬੀ ਚੱਕ ਤੇ ਫੁੱਫੜ ਨੂੰ ਝੂਟਾ ਦੇ ਕੇ ਆ ਕਿਤੇ ਉਹ ਹੀ ਤਾਂ ਤੁਹਾਡੀ ਭੂਆ ਨੂੰ Yo no voy por allí.